ਅੱਡੇ ਕੋਲ ਇੱਕ ਬਿਜਲੀ ਵਾਲੀ ਸਕੂਟਰੀ ਸੀਗੀ ਚਾਰ ਦਿਨ ਮਿਲ ਤੇ ਉਸ ਨੂੰ ਅਚਾਨਕ ਮਲਤਾਨੋਂ ਆਵਾਜ਼ ਆਈ ਤੁਹਾਨੂੰ ਇਸ ਦਾ ਲੱਗਿਆ ਕਿ ਧੂਆ ਵਗੈਰਾ ਤੇ ਕੁਝ ਹੋ ਗਿਆ ਅਸੀਂ ਉਸ ਜਗ੍ਹਾ ਜਾ ਕੇ ਦੇਖਿਆ ਤਾਂ ਉੱਤੇ ਅੱਗ ਲੱਗ ਗਈ ਤੇ ਅੱਜ ਬਿਜਲੀ ਵਾਲੀ ਸਕੂਟਰੀ ਲਤੀਵ ਜੀ ਨਵੀਂ ਇਲੈਕਟ੍ਰਿਕ ਸ਼ਾਰਟ ਕਰ ਗਈ ਉਹਦੇ ਕਰਕੇ ਅੱਗ ਲੱਗ ਗਈ ਬਹੁਤ ਭਿਆਨਕ ਨੁਕਸਾਨ ਕਾਫੀ ਹੋ ਗਿਆ ਜੀ ਪਤਾ ਨਹੀਂ ਲੱਗ ਰਿਹਾ ਸਾਨੂੰ ਇੱਕ 31 ਦੀ ਸੂਚਨਾ ਮਿਲੀ ਸੀ ਕਿ ਇਥੇ ਬਨਾਲੋਪੁਰ ਰੋਡ ਤੇ ਦੁਕਾਨ ਨੂੰ ਅੱਗ ਲੱਗ ਗਈ। ਅਸੀਂ ਤੁਰੰਤ ਪੰਚੀਆਂ ਤੇ ਅੱਗ ਦੇ ਬੰਦ ਕਰ ਦਿੱਤੇ। ਕੀ ਨਾਮ ਹੈ ਤੁਹਾਡਾ? ਸਚਿਨ ਕੁਮਾਰ। ਕੀ ਮਾਮਲਾ ਹੈ? ਮਾਮਲਾ ਸੱਦੇ ਇੱਕ ਇੱਕ ਬਿਜਲੀ ਵਾਲੀ ਸਕੂਟਰੀ ਸੀਗੀ ਚਾਰ ਜੇ ਲੋਕ ਤੇ ਉਸ ਨੂੰ ਅਚਾਨਕ ਮਲਤਾਨ ਨੂੰ ਆਵਾਜ਼ ਆਈ ਤੁਹਾਨੂੰ ਇਸ ਤਰ੍ਹਾਂ ਲੱਗਿਆ ਕਿ ਧੂਆਂ ਵਗੈਰਾ ਤੇ ਕੁਝ ਹੋ ਰਿਹਾ। ਅਸੀਂ ਉਸ ਜਾਈਕ ਜਾ ਕੇ ਦੇਖਿਆ ਤਾਂ ਉੱਥੇ ਅੱਗ ਲੱਗ ਰਹੀ ਸੀ। ਇਮੀਡੀਏਟਲੀ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਨੂੰ ਕੀਤਾ ਬਹੁਤ ਵਧੀਆ ਟਾਈਮ ਤੇ ਬੜੀ ਸਪੀਡ ਨਾਲ ਆ ਗਏ ਜੇ ਸਾਡਾ ਇਹਨਾਂ ਨੇ ਸਾਰਾ ਜਾਨ ਮਾਲ ਦਾ ਸੁਰੱਖਿਆ ਕੀਤਾ ਨਾ ਬਹੁਤ ਸ਼ੁਕਰੀਆ ਤੁਹਾਡੀ ਆਪਣੀ ਸੀ ਹਾਂਜੀ ਆਪਣੀ ਤੇ ਕਦੋਂ ਚਾਰਜ ਲਗਾਈ ਸੀ ਇਹ ਸਕੂਟਰੀ ਅਸੀਂ ਮਾਰਨਿੰਗ ਲਗਾਈ ਆ ਜੀ ਚਾਰਜ ਕੋਈ 8-9 ਵਜੇ ਦੇ ਨੇੜੇ ਜੀ ਇਹ ਕਿੰਨੇ ਕ ਟਾਈਮ ਤੇ ਚਾਰਜ ਦੋ ਜੀ 30 ਇਹਨੂੰ ਐਵਰੇਜ ਕਰਕੇ ਚੱਲਦੇ ਨੇ ਜੀ 5-6 ਘੰਟੇ ਲੱਗ ਜਾਂਦੇ ਨੇ ਤੇ ਅਸੀਂ ਤਾਂ ਕਈ ਵਾਰ ਵੈਸੇ ਨਿਊ ਨਾਈਟ ਵੀ ਲਗਾ ਕੇ ਛੱਡ ਰਹੇ ਸੀ ਸਾਲੋਂ ਕਦੇ ਐਸਾ ਹੀ ਦਿੱਕਤ ਨਹੀਂ ਆਈ ਸੀ ਪਤਾ ਨਹੀਂ ਕਿਉਂ ਇਹ ਇਮੀਡੀਏਟਲੀ ਤੇ ਵੀ ਦੇ ਨਾਲ ਕੋਈ ਹੋਰ ਨੁਕਸਾਨ ਨਹੀਂ ਹੋਇਆ ਦੇਖੋ ਜੀ ਅਜੇ ਕੁਝ ਨਹੀਂ ਪਤਾ ਵੈਸੇ ਸਾਡਾ ਬਚਾਈ ਹੋ ਗਿਆ ਜੀ ਉਸ ਤਾਈਂ ਕੋਈ ਨੁਕਸਾਨ ਦਾ ਨਾ ਟਾਈਮ ਤੇ ਸਰਵਿਸ ਮਿਲ ਗਈ ਬਹੁਤ ਵਧੀਆ ਫਾਈਬਰ 8 ਬਹੁਤ ਵਧੀਆ ਟਾਈਮ ਤੇ ਆ ਗਈ ਜਿਨ੍ਹਾਂ ਨੇ ਕੋਈ ਵਾਦਾ ਵਧਨ ਤੋਂ ਬਚਾ ਲਿਆ ਕੀ ਲੱਗਦਾ ਵੀ ਓਵਰਚਾਰਜ ਹੋਈ ਸਕੂਟਰੀ ਜਾਂ ਕੋਈ ਇਲੈਕਟ੍ਰਿਕ ਸ਼ਾਰਟ ਹੋਇਆ ਬੂ ਜਿਹਦੇ ਬਾਰੇ ਕੁਝ ਕਨਫਰਮ ਨਹੀਂ ਪਰ ਸਾਨੂੰ ਜੋ ਵੀ ਹੈਗਾ ਸਾਰਾ ਕੁਝ ਸਕੂਟਰੀ ਤੋਂ ਹੀ ਹੈ ਵੀ ਉਸ ਸਕੂਟਰੀ ਦੇ ਵਿੱਚ ਹੀ ਜਾਂ ਇਹਨਾਂ ਬੈਟਰੀਆਂ ਦੇ ਵਿੱਚ ਹੀ ਕੁਝ ਗਲਤ ਚੀਜ਼ ਹੈ ਜਿਹੜੀ ਅਜੇ ਇਹਨਾਂ ਕੋਲੋਂ ਸਹੀ ਤਰੀਕੇ ਨਾਲ ਬਣੀ ਨਹੀਂ ਹੈ ਜਾਂ ਉਹਦੇ ਨਾਲ ਹੀ ਕੋਈ ਨੁਕਸਾਨ ਹੋ ਗਿਆ ਕਿੰਨੀ ਕੀ ਜਣੀ ਹੈ ਸਕੂਟਰੀ ਦੀ ਸਕੂਟਰੀ ਦਾ ਟੋਟਲ ਖਰਚਾ ਮੈਨੂੰ ਟੋਟਲ ਗਲਾਸ ਟੋਟਲ ਗਲਾਸ ਕਿੰਨੇ ਦੇ ਬਜਟ ਦੀ ਘਟਨਾ ਜੀ ਇਹ ਕੋਈ ਹੁਣ ਤੋਂ ਬਸ 1 ਘੰਟਾ ਪਹਿਲੇ ਕਦੀ ਜੀ ਐਗਜੈਕਟ ਟਾਈਮ ਦਾ ਕੀ ਨਾਮ ਹੈ ਮੇਰਾ ਨਾਮ ਪਵਨ ਕੁਮਾਰ ਠਾਪੜ ਆਪਣੇ ਕੀ ਮਾਮਲਾ ਹੋਇਆ ਜੀ ਇੱਥੇ ਹੀ ਅੱਜ ਬਿਜਲੀ ਵਾਲੀ ਸਕੂਟਰ ਲੱਤੀ ਸੀ ਨਮੀ ਇਲੈਕਟ੍ਰਿਕ ਸ਼ਾਰਟ ਕਰ ਗਈ ਉਹਦੇ ਕਰਕੇ ਅੱਗ ਲੱਗ ਗਈ ਬਹੁਤ ਭਿਆਨਕ ਨੁਕਸਾਨ ਕਾਫੀ ਹੋ ਗਿਆ ਜੀ ਪਤਾ ਨਹੀਂ ਲੱਗ ਰਿਹਾ ਤੇ ਅਸੀਂ ਫੌਰਨ ਬਿਜਲੀ ਮੈਕਮੇ ਨੂੰ ਹੈਲਪਫੁਲੀ ਬੁਲਾਇਆ ਵੀ ਬਿਜਲੀ ਕੱਟੀ ਜਾਵੇ ਲਾਈਟ ਉਹ ਵੀ ਮੇਵਾ ਸਿੰਘ ਉਹਨੂੰ ਜੱਤੀ ਮੁੰਡਾ ਉੱਥੇ ਜਿਹੜੇ ਆਗੇ ਸਿਕੰਟਾ ਜੇ ਕਿੰਨੇ ਕਜੇ ਦੀ ਘਟਮਾਰੀ ਤੁਹਾਨੂੰ ਕਦੋਂ ਪਤਾ ਲੱਗੀ ਤਕਰੀਬਨ ਨਾਲ ਤੁਸੀਂ 1.5 ਕਜੇ ਦੀ ਹੈ ਜੀ ਹਾਂ ਜੀ ਇਹ ਚਾਰਜ ਲਗਾਈ ਹੋਈ ਚਾਰਜ ਲਗਾਈ ਹੋਈ ਸੀਗੀ ਜੀ ਚਾਰ ਜੇ ਰਾਤ ਨੂੰ ਵੀ ਲਗਾਈ ਸੀ ਜਾਂ ਨਹੀਂ ਨਹੀਂ ਹੁਣੇ ਲਗਾਈ ਹੋਈ ਸੀਗੀ 10 ਮਿੰਟ ਪਹਿਲਾਂ ਤੇ ਅਸੀਂ ਨਾਲ ਦੀ ਸ਼ਾਪ 'ਚ ਬੈਠੇ ਸੀ ਉਹ ਜਦੋਂ ਧੂੰਆ ਨਿਕਲਣ ਲੱਗਾ ਫਿਰ ਪਤਾ ਲੱਗਾ ਸਾਨੂੰ ਵੀ ਇਹਦਾ ਅੱਗ ਲੱਗੀ ਆ ਪਰ ਉਹਦੇ ਨੂੰ ਨਹੀਂ ਸੀ ਪਤਾ ਵੀ ਕਦੋਂ ਦੀ ਅੱਗ ਲੱਗੀ ਆ ਸ਼ਾਪ ਬੰਦ ਸ਼ਾਪ ਬੰਦ ਮਤਲਬ ਸ਼ਟਰ ਬੰਦ ਸੀਗਾ ਧੂੰਆ ਨਿਕਲਦੇ ਹੀ ਪਤਾ ਲੱਗਿਆ ਤੇ ਉਹਦਾ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਗਿਆ ਤੇ ਉਹਨਾਂ ਦੇ ਮੁੰਡੇ ਵਿਚਾਰੇ ਜਗਰੂਪ ਸਿੰਘ ਨਵਦੀਪ ਸਿੰਘ ਹੋਣੀ ਸੀਗੇ ਉਹਨਾਂ ਨੇ ਬਹੁਤ ਅੱਛੀ ਹੈਲਪ ਕਰੀ ਮੈਨੂੰ ਬਿਦ ਨੇ ਮੰਨ ਲਓ ਤੁਸੀਂ ਲਾਓ 2-3 ਮਿੰਟ ਚ ਆ ਗਏ ਆ ਗਏ ਉਹਨਾਂ ਨੇ ਕੰਟਰੋਲ ਕਰਤਾ ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਨਹੀਂ ਬਹੁਤ ਵੱਡੀ ਬਿਲਡਿੰਗ ਤੇ শর্ਟ ਸਰਕਟ ਹੋਇਆ ਇਹ ਦੇਖੋ ਜੀ ਇਲੈਕਟ੍ਰੀਕ ਜਿਹੜੀ ਆ ਬਾਈਕਸ ਆ ਗਈਆਂ ਇਹ ਮੇ ਵੀ ਇਹਨਾਂ ਦੇ ਅੰਦਰੋਂ ਇੰਟਰਨਲ ਹੈ ਸੀਗਾ ਦੇਖੋ ਤੁਸੀਂ ਇੱਧਰ ਕੈਮਰੇ ਨਾਲ ਦਿਖਾ ਸਕਦੇ ਹੋ ਦੇਖੋ ਇਹਦੇ ਇੱਥੋਂ ਹੋਇਆ ਮੇਰੇ ਖਿਆਲ ਚ ਬੈਟਰੀ ਤੋਂ ਆ ਸਾਰਾ ਇੱਥੋਂ ਹੋਣ ਕਰਕੇ ਮੱਚ ਗਿਆ ਕਿਸ ਚੀਜ਼ ਦੀ ਸੀਗੀ ਜੀ ਸ਼ਾਪ ਯੇ ਤੇ ਮਲਟੀਪਲ ਸਮਾਨ ਰੱਖਿਆ ਹੈ ਸਾਡਾ ਜਿਵੇਂ ਘਰ ਖਰੀਦ ਲੂ ਵੀ ਸਮਾਨ ਵਿੱਚ ਸੀਗਾ ਸ਼ਾਪ ਪ੍ਰੋਪਰ ਸ਼ਾਪ ਨਹੀਂ ਦੁਕਾਨ ਨਹੀਂ ਸੀਗੀ ਬਾਕੀ ਚੀਜ਼ਾਂ ਸੁਰੱਖਿਅਤ ਨੇ ਅਜੇ ਕਲੀਅਰ ਨਹੀਂ ਜੀ ਤੂੰ ਆ ਬਹੁਤ ਚਲਾਂ ਅੰਦਰ ਤੁਸੀਂ ਵੀ ਦੇਖਿਆ ਕੈਮਰੇ ਨਾਲ ਤੇ ਇਹ ਸ਼ਾਮ ਤੱਕੇ ਪਤਾ ਲੱਗੂਗਾ ਜੀ ਤੇ ਬਾਕੀ ਇਹਨਾਂ ਨੇ ਪਾਣੀ ਨਾਲ ਫਾਇਰ ਬ੍ਰਿਗੇਡ ਨੇ ਕੰਟਰੋਲ ਕਰਤਾ ਬਹੁਤ ਚਲੋ ਮਨੋ ਮਾਨੀਏ ਬਹੁਤ ਖੁਸ਼ੀ ਹੈ ਸਮਰਾਲੇ ਜਦੋਂ ਫਾਇਰ ਬ੍ਰਿਗੇਡ ਦੀ ਸਾਨੂੰ ਸਹੂਲਤ ਦੇ ਕੇ ਬਹੁਤ ਚਲੋ ਮਾਨੂੰ ਇਹ ਇੱਕਦੋਲੇ ਨੁਕਸਾਨ ਤਾਂ ਆਇਆ ਪਰ ਇਹ ਖੁਸ਼ੀ ਵੀ ਬਈ ਚਲੋ ਸਮੇਂ ਮੁਤਾਬਕ ਬਚਾਉਣ ਲਈ ਸਮਰਾਲੇ 'ਚ ਕੋਈ ਸਾਧਨ ਹੋਵੇ ਹੋਵੇ ਮੈਂ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਵਿਭਾਗਾਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਜਿਸ ਵਿੱਚ ਜਸਟ ਲਾਈਕ ਬਿਜਲੀ ਵਿਭਾਗ ਵਿੱਚ ਸੀਗਾ ਅਸੀਂ ਫੋਨ ਕਰਿਆ ਪਰਸਨਲ ਫੋਨ ਵੀ ਕਰੇ ਉਹਨਾਂ ਨੇ ਜਦੇ ਆ ਕੇ ਇਲੈਕਟ੍ਰਿਸਿਟੀ ਕੱਟੀ ਵੀ ਏਰੀਆ ਤੋਂ ਵੱਜ ਗਈ ਹਾਂਜੀ ਸ਼ਾਪ ਥੋੜੀ ਆ ਮੇਰੇ ਦੋਸਤ ਹੈ ਜੀ ਹਾਂਜੀ ਉਹਨਾਂ ਦੀ ਸ਼ਾਪ ਆ ਅਸੀਂ ਇੱਥੇ ਇਕੱਠੇ ਬੈਠੇ ਸੀਗੇ ਹੁਣੇ ਹਾਂਜੀ ਹਾਂਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਬਾਕੀ ਵਾਲੇ ਵਾਲੇ ਧੰਨਵਾਦ ਹਾਂਜੀ ਭਾਜੀ ਮੇਰਾ ਨਾਮ ਜਗਨੂਰ ਸਿੰਘ ਹੈ ਫੈਰਮਾਨ ਜਗਨੂਰ ਸਿੰਘ ਸਾਨੂੰ ਇੱਕ 35 ਕਿਤੇ ਸੂਚਨਾ ਮਿਲੀ ਸੀ ਇਥੇ ਬਲੁਰਪੁਰ ਦੇ ਦੁਕਾਨ ਨੂੰ ਅੱਗ ਲੱਗ ਗਈ। ਜੇ ਅਸੀਂ ਤੁਰੰਤ ਪਹੁੰਚੇ ਤਾਂ ਅੱਗ ਦੇ ਕੰਟਰੋਲ ਕੀਤਾ। ਪਾਣੀ ਬਲਾਕਸ ਨੂੰ ਪੰਗਾ। ਇਹ ਅੱਗ ਦਾ ਕੱਟ ਲੱਗੇ ਕਿਸ ਚੀਜ਼। ਜਿੱਥੇ ਇੱਕ ਸਕੂਟਰੀ ਖੜੀ ਸੀ ਇਹ ਬੈਟਰੀ ਵਾਲੀ। ਉਹਦੇ ਨਾਲ ਬਲਾਸਟ ਹੋ ਦੀ ਬੈਟਰੀ ਨੂੰ ਬਲਾਸਟ ਹੋਣ ਕਰਕੇ ਅੱਗ ਲੱਗੀ। ਕੋਈ ਨੁਕਸਾਨ। ਉਹ ਵੀ ਸਕੂਟਰੀ ਦਾ ਹੀ ਹੋਇਆ ਜੀ ਬਾਕੀ ਸਭ ਸਕੂਟਰੀ ਜਲ ਗਈ।